ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਦਾ ਬਲੌਗ ਸ਼ੁਰੂ ਕਰਨ ਲੱਗੇ ਆਪਾਂ ਮੇਰੀ ਬੇਟੀ ਦੇ ਸੂਟ ਤੋਂ। ਜੀ ਅੱਜ ਰਕਸ਼ਾ ਬੰਧਨ ਸੀ। ਪਹਿਲਾਂ ਤਾਂ ਸਾਰੇ ਭੈਣ ਭਾਈਆਂ ਨੂੰ ਰਕਸ਼ਾ ਬੰਧਨ ਦੀ ਬਹੁਤ ਬਹੁਤ ਸ਼ੁਭਕਾਮਨਾ ਤੇ ਹਨਾ, ਵਾਹਿਗੁਰੂ ਕਰੇ ਉਹਨਾਂ ਦੇ ਬੱਚਿਆਂ ਨੂੰ ਤੰਦਰੁਸਤੀਆਂ ਦੇਵੇ। ਪਰਮਾਤਮਾ ਹਰ ਇੱਕ ਘਰ 'ਚ ਇੱਕ ਵੀ ਹਨਾ ਪੁੱਤਰ ਜ਼ਰੂਰ ਦੇਵੇ, ਹਰ ਇੱਕ ਭੈਣ ਨੂੰ ਇੱਕ ਵੀਰ ਜ਼ਰੂਰ ਦੇਵੇ, ਤਾਂ ਕਿ ਉਹ ਇਹ ਤਿਉਹਾਰ ਨਾ ਮਨਾ ਸਕਣ। ਨਹੀਂ ਭੈਣਾਂ ਦੀਆਂ ਅੱਖਾਂ ਉਦਾਸ ਰਹਿ ਜਾਂਦੀਆਂ ਨੇ ਹਨਾ, ਜਿਨ੍ਹਾਂ ਦੇ ਘਰ ਵੀਰ ਨਹੀਂ ਹੁੰਦੇ। ਤੇ ਚਲੋ ਅੱਜ ਮੇਰੇ ਵੀ ਪਹਿਲੀ ਰੱਖੜੀ ਸੀ ਸਾਡੀ ਵੀ। ਮੇਰੀ ਬੇਟੀ ਕਹਿੰਦੀ ਮੇਰਾ ਸੂਟ ਤਿਆਰ ਕਰੋ, ਕੱਲ੍ਹ ਮੇਰੇ ਤੋਂ ਕਿਸੇ ਕਾਰਨ ਰਹਿ ਗਿਆ। ਤੇ ਇਹ ਹੁਣ ਦੇਖੋ ਖਲਾਰਾ ਪਾਈ ਬੈਠੇ ਨੇ। ਅੱਜ ਦੇਖੋ ਸਾਡੇ ਘਰ 'ਚ ਤਿਉਹਾਰ ਵਾਲੇ ਦਿਨ ਦੇਖੋ ਕੀ ਕੁਛ। ਦੇਖੋ ਇਹ ਅੱਜ ਮੇਰੇ ਟੋਟੇ, ਲੈਸਾਂ ਲੂਸਾਂ ਜਿਹੜੇ ਬਚੀਆਂ ਹੋਈਆਂ ਨਾ, ਮੈਂ ਸੂਟਾਂ ਤੇ ਲਾਉਂਦੀ ਹਾਂ। ਇਹ ਜਿਹੜਾ ਹੁਣ ਅੱਜ ਕੱਲ੍ਹ ਜ਼ਿਆਦਾ ਡਿਜ਼ਾਈਨ ਚੱਲ ਰਿਹਾ, ਪਤਾ ਨਹੀਂ ਵੀਡੀਓ 'ਚ ਇਹਨਾਂ ਨੇ ਦੇਖਿਆ ਗਾ ਤੇ ਕਹਿੰਦੀਆਂ ਉਹ ਡਿਜ਼ਾਈਨ ਬਣਾਉਣਾ ਅਸੀਂ ਇਹ ਤੇ ਝੂਲੇ ਵਾਲਾ, ਇਹ ਝੂਟਦੇ ਆ।
ਹਨਾ, ਉਹ ਬਣਾਉਣਾ ਮੰਮੀ। ਤੇ ਪਹਿਲਾਂ ਮੈਂ ਤਾਂ ਸੂਟ ਪਲੇਨ ਤਿਆਰ ਕਰਿਆ, ਸਲਵਾਰ ਕੱਲ੍ਹ ਕਰ ਲਈ ਸੀ, ਕਮੀਜ਼ ਦੀ ਮੈਂ ਤਰਪਾਈ ਕਰਕੇ ਹਟੀ ਹਾਂ, ਬਸ ਹੋ ਗਈ ਤਕਰੀਬਨ। ਹੁਣ ਆਪਾਂ ਕਰਦੇ ਹਾਂ ਤੇ ਡਿਜ਼ਾਈਨ ਤਿਆਰ। ਤੇ ਆਹ ਦੇਖੋ, ਮੈਂ ਇਹਦੀ ਕਟਿੰਗ ਕਰੀ ਇੱਥੇ। ਕਿੱਥੇ ਰੱਖਦਾ ਪੁੱਤ ਅਖਬਾਰ? ਦੇਖੋ ਜੀ, ਆ ਇਹਨਾਂ ਨੇ ਕੱਢਿਆ ਤੇ ਆ ਮੈਂ ਟਰੇਸ ਕਰਕੇ ਕਰੀ ਆ ਕਟਿੰਗ, ਜੋ ਆਪਾਂ ਡਿਜ਼ਾਈਨ ਤਿਆਰ ਕਰਨਾ। ਤੇ ਆ ਇਹਨਾਂ ਨੇ ਕੱਢਿਆ ਟੋਟੇ, ਦੇਖੋ ਇਹਦੇ ਦੁਪੱਟੇ ਨਾਲ ਆਪਾਂ ਦੇਖਦੇ ਹਾਂ ਕਿਹੜਾ ਮੈਚ ਕਰਦਾ ਹਨਾ। ਤੇ ਮੈਨੂੰ ਤਾਂ ਆਹ ਲੱਗਦਾ, ਚਲੋ ਇਹ 'ਚ ਉੱਨੀ ਇੱਕੀ ਦਾ ਜਾਂਦੀ, ਇਹ 'ਚ ਜ਼ਿਆਦਾ ਫਰਕ ਹੈ ਤੇ ਆਹ ਠੀਕ ਹੈ। ਆਪਾਂ ਇਹਦਾ ਕਰਦੇ ਡਿਜ਼ਾਈਨ ਤਿਆਰ। ਆਹ ਕੱਢੀਆਂ ਇਹਨਾਂ ਨੇ ਲੈਸਾਂ, ਦੇਖੋ ਕੀ ਖਲਾਰਾ ਪਾਇਆ ਇਹਨਾਂ ਨੇ ਅੱਜ। ਅੱਜ ਸਵੇਰ ਦੇ ਮੇਰੇ ਤੋਂ ਆਪਣਾ ਸੂਟ ਤਿਆਰ ਕਰਾਉਣ ਲੱਗੀਆਂ ਨੇ। ਤੇ ਆਹ ਦੇਖੋ, ਇਹ ਛੋਟੇ ਛੋਟੇ ਟੋਟੇ ਆ ਮੇਰੇ ਕੋਲ ਬਚੇ ਹੋਏ। ਚਲੋ ਆਪਾਂ ਕਰਦੇ ਹਾਂ ਇਹਦਾ ਡਿਜ਼ਾਈਨ ਤਿਆਰ। ਵੀਡੀਓ ਤੇ ਬਣੇ ਰਹੋ, ਵੀਡੀਓ ਜੇ ਪੂਰੀ ਦੇਖਣੀ ਆ। ਚਲੋ ਜੀ, ਆਪਾਂ ਦੇਖੋ, ਪਹਿਲਾਂ ਤਾਂ ਮੈਂ ਕਰਿਆ ਹਨਾ ਕਟਿੰਗ ਇਹਨੂੰ, ਇਹ ਤੇ ਟਰੇਸ ਕੀਤਾ ਪੈਨਸਲ ਨਾਲ। ਤੇ ਹੁਣ ਮੈਂ ਤੇ ਦੇਖੋ ਕੱਪੜੇ ਤੇ ਨਾ ਮਾਰਕੇ ਨਾਲ ਆਪਾਂ ਨਿਸ਼ਾਨ ਲਗਾ ਲੈਂਦੇ ਹਾਂ ਇਹ ਚੀਜ਼ ਰੱਖ ਕੇ, ਜਿਹੜਾ ਕਿ ਲੋ ਇਹ ਆਪਾਂ ਪੇਪਰ ਕਟਿੰਗ ਕੀਤਾ ਸੀ। ਲਓ ਜੀ, ਆਪਾਂ ਇਹ ਪੀਸੇ ਦੇ ਹਿਸਾਬ ਨਾਲ ਕਟਿੰਗ ਕਰ ਲੈਂਦੇ ਹਾਂ। ਤੇ ਇੱਥੇ ਨਾ ਆਪਣਾ ਥੋੜ੍ਹਾ ਜਿਹਾ ਰਹਿ ਗਿਆ ਸੀ ਗਲੇ ਦਾ ਨਿਸ਼ਾਨ, ਤੇ ਉਹ ਆਪਾਂ ਲਾਣਾ ਭੁੱਲ ਗਏ ਸੀ। ਚਲੋ ਕੋਈ ਗੱਲ ਨਹੀਂ। ਤੇ ਆਪਾਂ ਐਂ ਹਨਾ ਟਰੇਸ ਆਪਾਂ ਉੱਪਰੋਂ ਚੱਕ ਤੇ ਆਪਾਂ ਐਂ ਅੰਦਾਜ਼ੇ ਜਿਹੇ ਨਾਲ ਲਾ ਲਿਆ। ਜਿਸ ਕਿਸੇ ਵੀ ਭੈਣ ਭਾਈ ਨੂੰ ਵੀਡੀਓ ਵਧੀਆ ਲੱਗੀ ਨਾ, ਕਮੈਂਟ 'ਚ ਦੱਸਿਓ ਜ਼ਰੂਰ ਤੁਹਾਨੂੰ ਸਾਡਾ ਡਿਜ਼ਾਈਨ ਕਿੱਦਾਂ ਦਾ ਲੱਗਿਆ। ਵੈਸੇ ਤਾਂ ਅਸੀਂ ਇੰਨੇ ਵਧੀਆ ਉਹ ਹੈ ਨਹੀਂ, ਅਸੀਂ ਅਣਜਾਣ ਜਿਹੇ ਹਾਂ। ਚਲੋ ਬੇਟੀਆਂ ਨੇ ਸਵਾਲ ਕੀਤਾ, ਮੰਮੀ ਤੁਸੀਂ ਵੀ ਬਣਾ ਦਿਓ। ਮੈਂ ਤਾਂ ਇਹਨਾਂ ਨੂੰ ਕਿਹਾ ਮੇਰੇ ਤੋਂ ਨਹੀਂ ਤਿਆਰ ਹੋਣਾ, ਉਹ ਕਹਿੰਦੇ ਨਹੀਂ ਮੰਮੀ ਤੁਸੀਂ ਕਰ ਦੋਗੇ। ਤੇ ਚਲੋ ਮੈਂ ਕਿਹਾ ਆਪਾਂ ਕੋਸ਼ਿਸ਼ ਕਰਦੇ ਹਾਂ, ਹਨਾ। ਲਓ ਜੀ, ਹੁਣ ਆਪਾਂ ਕਰਦੇ ਹਾਂ ਇਹਦੇ ਬੈਕ ਦੀ ਗਲੀ ਗਲੇ ਦੀ ਕਟਿੰਗ। ਇਹ ਆਪ ਛੋਟਾ ਹੀ ਪਾਉਂਦੀ ਹੈ ਨਾ ਗਲਾ, ਤੇ ਕਹਿੰਦੀ ਮੰਮੀ ਛੋਟਾ ਹੀ ਰੱਖੀ। ਵੈਸੇ ਉਹਦਾ ਉਹਨਾਂ ਨੇ ਤਾਂ ਡਿਜ਼ਾਈਨ 'ਚ ਗਲਾ ਥੋੜ੍ਹਾ ਡੀਪ ਹੀ ਰੱਖਿਆ ਹੋਇਆ। ਇਹ ਕਹਿੰਦੀ ਨਹੀਂ ਮੰਮੀ ਇਹ ਰੱਖਣਾ। ਚਲੋ ਜੀ, ਦੇਖੋ ਸਾਡੀ ਡੋਲ ਕਿੱਦਾਂ ਦੀ ਕੱਟੀ ਗਈ ਆ। ਦੇਖੋ ਇਹਨਾਂ ਨੇ ਲੈਸਾਂ ਲੂਸਾਂ ਕੀ ਕੁਛ ਜੁਗਾੜ ਕੱਢਿਆ ਹੋਇਆ। ਦੇਖਦੇ ਆਪਾਂ ਕਿਹੜੀ ਕਿਹੜੀ ਆਪਾਂ ਨੂੰ ਸੈੱਟ ਲੱਗੂਗੀ, ਆਪਾਂ ਉਹੀ ਉਹੀ ਲਾ ਦੇਣੀ ਆ। ਛੋਟੇ ਛੋਟੇ ਟੋਟੇ ਆ। ਤੇ ਪਹਿਲਾਂ ਬਣਾਉਂਦੇ ਆਪਾਂ ਪੀਂਘ। ਚੱਲਦੇ ਆਪਾਂ ਮਸ਼ੀਨ ਤੇ। ਤੁਸੀਂ ਦੱਸਿਓ ਸੀ ਸਾਨੂੰ ਵੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਆ। ਦੇਖੋ ਇਹ ਕੱਪੜਾ ਨਾ ਅਸੀਂ ਲਿਆ ਸੀਗਾ, ਸਸਤਾ ਹੀ ਮਿਲ ਗਿਆ ਸੀ ਸਾਨੂੰ, ਇੱਥੇ ਭਾਈ ਵੇਚਣ ਆਉਂਦਾ ਤੇ ਉਹ ਤੋਂ ਲਿਆ ਸੀ। ਆਹ ਟੋਟੇ ਮੈਂ ਕਿਸੇ ਲੈਸਾਂ ਲੂਸਾਂ ਆਪਾਂ ਸੂਟ ਬਣਾਉਂਦੇ ਰਹਿੰਦੇ, ਉਹ 'ਚ ਬਚ ਜਾਂਦੀਆਂ ਨੇ। ਤੇ ਇਹ ਮੈਂ ਹੁਣ ਕੱਢਿਆ ਸੀ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਨਾ ਆਪਾਂ ਨੂੰ ਨਿਸ਼ਾਨ ਨਾਲ ਐ ਹੋ ਜਾਂਦਾ ਵੀ ਜਦੋਂ ਮਸ਼ੀਨ ਤੇ ਆਪਣੀ ਇੱਥੇ ਵੀ ਕੱਪੜਾ ਹਿੱਲ ਜਾਂਦਾ ਨਾ, ਤਾਂ ਫਿਰ ਆਪਾਂ ਨੂੰ ਕਈ ਵਾਰ ਪਤਾ ਨਹੀਂ ਲੱਗਦਾ ਥੋੜ੍ਹਾ ਜਿਹਾ। ਇਸ ਕਰਕੇ ਮੈਂ ਪਹਿਲਾਂ ਹੀ ਥੋੜ੍ਹਾ ਨਿਸ਼ਾਨ ਲਾ ਲਿਆ ਵੀ ਇਹਦੇ ਹਿਸਾਬ ਨਾਲ ਮੈਂ ਲੈਸ ਲਾ ਦੂੰਗੀ। ਚਲੋ ਇਹ ਆਪਾਂ ਲਾਉਂਦੇ ਮਸ਼ੀਨ। ਲਓ ਜੀ, ਆਪਾਂ ਕਰਤਾ ਸ਼ੁਰੂ ਲਾਉਣਾ।
ਇਹ ਆਪਾਂ ਬਣਾਉਂਦੇ ਆ, ਕਹਿ ਲਓ ਉਹ ਪੀਂਘ ਦੀ ਆਪਾਂ ਡੰਡੀ ਬਣਾ ਰਹੇ ਆ, ਜਿਹੜੀ ਉੱਪਰ ਉਹਨਾਂ ਨੇ ਲੈਸ ਲਾਈ ਹੈ ਚਾਕਾਂ ਦੀ ਸੇਪ 'ਚ ਉਹਨਾਂ ਨੇ ਲਾਈ ਹੋਈ ਆ। ਤੇ ਚਲੋ ਆਪਾਂ ਆਪਦੇ ਹਿਸਾਬ ਨਾਲ ਵੀ ਲਾ ਸਕਦੇ ਹਾਂ, ਉੱਚਾ ਨੀਵਾਂ ਕਰ ਸਕਦੇ ਹਾਂ, ਜਿਸ ਹਿਸਾਬ ਨਾਲ ਡਿਜ਼ਾਈਨ ਉਸ ਹਿਸਾਬ ਨਾਲ, ਚਲੋ ਹਨਾ, ਉਹਦੇ ਹਿਸਾਬ ਨਾਲ ਬਣਾ ਸਕਦੇ। ਚਲੋ ਬੱਚਿਆਂ ਨੇ ਫਰਮਾਇਸ਼ ਪਾਈ, ਕਹਿੰਦੀ ਮੰਮੀ ਵੀ ਸਾਨੂੰ ਵੀ ਉਹ ਡਿਜ਼ਾਈਨ ਤਿਆਰ ਕਰਕੇ ਦਿਓ ਮੇਰੇ ਸੂਟ ਤੇ। ਮੈਂ ਕਿਹਾ ਚਲੋ ਵੀ ਮੈਂ ਕੋਸ਼ਿਸ਼ ਕਰ ਸਕਦੀ ਹਾਂ, ਵੀ ਕਹਿ ਨਹੀਂ ਸਕਦੀ ਸ਼ੋਰ ਤੁਹਾਨੂੰ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹਨਾ, ਮੈਂ ਹੋਰ ਵੀ ਕੰਮ ਦੇਣਾ ਹੁੰਦਾ। ਅੱਜ ਦਾ ਦਿਨ ਸੀ ਮੈਂ ਫ੍ਰੀ ਰੱਖਿਆ ਜੀ। ਦੇਖੋ ਹਨਾ, ਇਹ ਆਪਾਂ ਝੂਲਾ ਬਣਾਉਣਾ ਇਹਦਾ, ਡੋਲ ਦਾ ਕਹਿ ਲਓ। ਤੇ ਆ ਮੈਂ ਇੱਥੇ ਉਹਨਾਂ ਦੇਖ ਲਿਆ ਵੀ ਕਿ ਆਪਾਂ ਕਿੰਨਾ ਕੁ ਉਹ, ਜੇ ਕਿਸੇ ਭੈਣ ਨੂੰ ਨਹੀਂ ਵੀ ਪਤਾ ਲੱਗਦਾ ਹੋਣਾ, ਉਹਨਾਂ ਪੂਰੀ ਵੀਡੀਓ 'ਚ ਪੂਰੀ ਚੀਜ਼ ਨਹੀਂ ਉਹਨਾਂ ਨੇ ਪ੍ਰੋਪਰ ਦਿਖਾਈ ਹੋਈ, ਕਹਿ ਲਓ ਉਹਨਾਂ ਨੇ ਨਹੀਂ ਪ੍ਰੋਪਰ ਦਿਖਾਈ ਵੀ ਜਿੰਨੇ ਜਦੋਂ ਮੈਂ ਦੇਖੀ ਆ ਹਨਾ ਵੀਡੀਓ ਤੇ, ਪਰ ਮੈਨੂੰ ਮੈਂ ਤੁਹਾਨੂੰ ਫਿਰ ਵੀ ਪ੍ਰੋਪਰ ਦਿਖਾ ਰਹੀ ਹਾਂ, ਕਿਉਂਕਿ ਜੇ ਕਿਸੇ ਅਣਜਾਣ ਜਿਵੇਂ ਕਹਿ ਲਓ ਕਿਸੇ ਭੈਣ ਨੇ ਤਿਆਰ ਕਰਨਾ, ਕਈ ਵਾਰ ਹਨਾ ਹੋ ਜਾਂਦਾ, ਮਨ ਚ ਆ ਜਾਂਦਾ, ਜਿਵੇਂ ਮੇਰੀ ਬੇਟੀਆਂ ਦੇ ਆ ਗਿਆ, ਕਹਿੰਦੀਆਂ ਮੰਮੀ ਸਾਨੂੰ ਆਹੀ ਡਿਜ਼ਾਈਨ ਤਿਆਰ ਕਰਕੇ ਦਿਓ, ਇੱਥੋਂ ਮੈਂ ਕਟਿੰਗ ਕਰ ਲੈਣਾ ਤੇ ਫਿਰ ਆਪਾਂ ਇੱਧਰੋਂ ਚੱਲਣਾ। ਇਹ ਮੈਂ ਨਾ ਸੂਈ ਨਾਲ ਲਾਉਣਾ, ਕਿਉਂਕਿ ਸਾਨੂੰ ਗੂੰਦ ਨਹੀਂ ਮਿਲੀ ਹਨਾ ਕਿਸੇ ਕਾਰਨ ਵਜੋਂ। ਅਸੀਂ ਕੱਲ ਰਾਏਕੋਟ ਗਏ ਸੀ, ਉੱਥੋਂ ਸਾਨੂੰ ਗੂੰਦ ਨਹੀਂ ਮਿਲੀ, ਸਾਨੂੰ ਸਿਰਫ ਇਹੀ ਇੱਕ ਚੀਜ਼ ਮਿਲੀ ਆ ਤੇ ਇਹਦੇ ਨਾਲ ਨਾ ਚਿਪਕ ਨਹੀਂ ਰਿਹਾ, ਕਹਿ ਲਓ ਇਹ ਵਧੀਆ ਨਹੀਂ ਹੈਗੀ, ਵਧੀਆ ਕੁਆਲਿਟੀ ਨਹੀਂ ਹੈਗੀ। ਤੇ ਫਿਰ ਮੈਨੂੰ ਇਹ ਸਾਰਾ ਹੁਣ ਮਸ਼ੀਨ ਨਾਲ ਤਿਆਰ ਕਰਨਾ। ਬਾਕੀ ਆਪਾਂ ਦੇਖ ਲਿਆ, ਬੇਟੀਆਂ ਫੇਵੀਕੋਕ ਲੈ ਕੇ ਆਈਆਂ, ਜਿਹੜੀ ਕੋਈ ਚੀਜ਼ ਹੈ ਜਿਹੜੀ ਆਪਾਂ ਉਹਦੇ ਨਾਲ, ਚਲੋ ਆਪਾਂ ਚੱਲਦੇ ਹਾਂ ਮਸ਼ੀਨ ਤੇ। ਆ ਦੇਖੋ, ਇਹਨਾਂ ਨੇ ਮੈਨੂੰ ਪਹਿਲਾਂ ਆਹ ਚੀਜ਼ ਨਹੀਂ ਕਰਨ ਦਿੱਤੀ, ਹੁਣ ਮੈਨੂੰ ਇੱਥੋਂ ਥੋੜਾ ਜਿਹਾ ਕੇ ਮੈਨੂੰ ਫੇਰ ਇਹ ਥੱਲੇ ਦੇਣੀ ਪੈਣੀ ਹੈ, ਇੱਧਰੋਂ ਇੱਧਰ। ਆਪਾਂ ਬਾਅਦ ਚ ਮਿਲਦੇ ਹਾਂ ਤੁਹਾਡੇ ਨਾਲ। ਦੇਖੋ ਹਨਾ, ਇਹ ਮੈਨੂੰ ਬਹੁਤ ਮੁਸ਼ਕਲ ਹੋ ਗਿਆ ਡਿਜ਼ਾਈਨ ਤਿਆਰ ਕਰਨਾ। ਹੁਣ ਬੱਚਿਆਂ ਨੇ ਕਹਿ ਤਾਂ ਦਿੱਤਾ, ਦੱਸਾਂ ਕਿਉਂ ਸਾਨੂੰ ਗੂੰਦ ਨਹੀਂ ਮਿਲੀ। ਮੈਂ ਇਹੀ ਕਹਿੰਦੀ ਹਾਂ ਤੁਹਾਨੂੰ ਵੀ ਜੇ ਕਿਸੇ ਭੈਣ ਨੇ ਤਿਆਰ ਕਰਨਾ ਹੋਇਆ ਨਾ, ਤਾਂ ਚਲੋ ਏਦਾਂ ਮਸ਼ੀਨ ਨਾਲ ਵੀ ਤਿਆਰ ਤਾਂ ਹੋ ਹੀ ਜਾਣੀ ਆ ਹਨਾ। ਜਦੋਂ ਹੁਣ ਆਪਾਂ ਕੋਈ ਵੀ ਚੀਜ਼ ਕਹਿੰਦੇ ਆ, ਆਪਾਂ ਮੱਥ ਲਈਏ ਨਾ ਵੀ ਇਹ ਚੀਜ਼ ਬਣਾਉਣੀ ਆ, ਜਾਂ ਚਲੋ ਬੱਚਿਆਂ ਦੀ ਜਿੱਦ ਪੂਰੀ ਕਰਨੀ ਆ, ਤਾਂ ਫਿਰ ਉਦੋਂ ਆਪਾਂ ਕਹਿ ਲਓ ਕੋਈ ਨਾ ਕੋਈ ਢਾਹ ਭੰਨ ਕਰ ਹੀ ਲੈਂਦੇ ਆ ਹਨਾ। ਤਾਂ ਵੀ ਸਾਡਾ ਸੂਟ ਇਹ ਬਣਾਉਣਾ ਹੀ ਮੰਮੀ, ਅਸੀਂ ਇਹ ਡਿਜ਼ਾਈਨ ਸਾਨੂੰ ਤਿਆਰ ਕਰਕੇ ਦਿਓ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਹਾਂ ਵਾਰ-ਵਾਰ ਵੀ ਮੈਨੂੰ ਦੱਸਿਓ ਜ਼ਰੂਰ ਤੁਸੀਂ ਵੀ ਮੇਰਾ ਡਿਜ਼ਾਈਨ ਬਣਿਆ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ ਜਾਣਕਾਰੀ ਲੈਣੀ ਹੋਈ ਜਾਂ ਕੋਈ ਵੀ ਚੀਜ਼ ਤੁਹਾਨੂੰ ਨਹੀਂ ਵੀ ਪਤਾ ਲੱਗਦੀ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਹਨਾ, ਦੱਸ ਸਕਦੇ ਹੋ। ਮੈਂ ਉਸ ਚੀਜ਼ ਤੇ ਫਿਰ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੀ ਦੁਬਾਰਾ ਤੋਂ, ਵੀ ਕਹਿ ਲਓ ਜਿੱਥੋਂ ਤੁਹਾਨੂੰ ਲੱਗੂਗਾ ਵੀ ਹਾਂ ਸਾਨੂੰ ਨਹੀਂ ਸਮਝ ਆ ਰਿਹਾ ਕਿਹੜੀ ਚੀਜ਼ ਕਿਵੇਂ ਆ ਹਨਾ। ਤੇ ਬਾਕੀ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਲਓ ਜੀ, ਆਪਾਂ ਅੱਜ ਸਾਰਾ ਇਹ ਮਸ਼ੀਨ ਨਾਲ ਹੀ ਤਿਆਰ ਕਰਨਾ।
ਹੈਲੋ, ਲਓ ਜੀ ਦੇਖੋ, ਹੁਣ ਆਪਾਂ ਲਾ ਰਹੇ ਹਾਂ ਇਹ ਲੈਸ। ਇਹ ਥੋੜ੍ਹਾ ਟੁਕੜਾ ਇੱਥੇ ਆਪਾਂ ਉਸ ਹਿਸਾਬ ਨਾਲ ਨਾਪ ਲਿਆ ਸੀ, ਹੁਣ ਆਪਾਂ ਇੱਥੇ ਲਾ ਰਹੇ ਨੇ। ਤੇ ਚਲੋ ਜੀ, ਇਹ ਤਾਂ ਹੋ ਗਿਆ ਆਪਣਾ ਕੰਪਲੀਟ। ਲਓ ਜੀ, ਆਪਾਂ ਦੋਨਾਂ ਪਾਸੇ ਲਾ ਲਿਆ। ਤੇ ਹੁਣ ਆਪਾਂ ਇਹਦੇ ਉੱਪਰ ਰੱਖਾਂਗੇ ਕੱਪੜਾ। ਦੇਖੋ, ਇਹ ਸਾਨੂੰ ਨਾ ਗੂੰਦ ਨਹੀਂ ਮਿਲੀ ਹੈਗੀ ਕਿਸੇ ਕਾਰਨ ਵਜੋਂ। ਤੁਸੀਂ ਪਹਿਲਾਂ ਚਲੋ ਜੇ ਕਿਸੇ ਨੇ ਡਿਜ਼ਾਈਨ ਤਿਆਰ ਕਰਨਾ ਨਾ, ਪਹਿਲਾਂ ਨਾ ਪ੍ਰੋਪਰ ਆਪਣਾ ਸਮਾਨ ਕੋਲੇ ਕਰ ਲਿਓ, ਕਿਉਂਕਿ ਸਾਨੂੰ ਬਹੁਤ ਦਿੱਕਤ ਆਈ ਹੈ। ਮੈਂ ਨਾ ਸਾਰਾ ਇਹ ਮਸ਼ੀਨ ਨਾਲ ਹੀ ਜ਼ਿਆਦਾਤਰ ਤਾਂ ਵੱਧ ਤੋਂ ਵੱਧ ਸਾਰਾ ਡਿਜ਼ਾਈਨ ਮੈਨੂੰ ਮਸ਼ੀਨ ਨਾਲ ਤਿਆਰ ਕਰਨਾ ਪਿਆ। ਅਤੇ ਮਸ਼ੀਨ ਨਾਲ ਪਤਾ ਕੀ ਹੈ, ਜਦੋਂ ਆਪਾਂ ਤਿਆਰ ਕਰਦੇ ਹਾਂ, ਉਹ ਮੱਲੋ ਮੱਲੀ ਕੱਪੜਾ ਹਿੱਲ ਜਾਂਦਾ ਨੀਚੇ ਵਾਲਾ, ਜਾਂਦੀ ਗੂੰਦ ਨਾਲ ਚਲੋ ਵਧੀਆ ਹੋ ਜਾਂਦਾ। ਦੇਖੋ, ਆਹ ਜਿਹੜੀ ਚੀਜ਼ ਸਾਨੂੰ ਇਹ ਵੀ ਘਰੇ ਪਈ ਸੀ। ਅਤੇ ਇਹ ਨਾ ਗੂੰਦ ਚਿਪਕੇਂਦੀ ਨਹੀਂ ਚੱਜ ਨਾਲ, ਚਿਪਕਦਾ ਨਹੀਂ ਇਹਦੇ ਨਾਲ ਕੁਛ ਵੀ, ਉਹਦੇ ਕਰਕੇ ਮੈਨੂੰ ਬਹੁਤ ਦਿੱਕਤਾਂ ਆਈਆਂ ਇਹ 'ਚ। ਚਲੋ ਫਿਰ ਵੀ ਕਿਸੇ ਨਾ ਕਿਸੇ ਤਰ੍ਹਾਂ ਮੈਂ ਨਾ ਕਰ ਹੀ ਦਿੱਤਾ। ਕਹਿੰਦੇ ਬੱਚੇ ਨੇ ਜਦੋਂ ਹੈ ਨਾ ਜਿੱਦ ਹੀ ਫੜ ਲਈ ਵੀ ਮੈਂ ਇਹ ਸੂਟ ਪਾਉਣਾ ਹੀ ਪਾਉਣਾ, ਤਾਂ ਬਸ ਜਿ ਜਿਵੇਂ ਮੈਨੂੰ ਲੱਗਿਆ ਕੱਟ ਕੱਟ ਕੇ ਪੀਸ ਮੈਂ ਲਾ ਤੇ। ਲਓ ਜੀ, ਮੈਂ ਇਹ ਸਾਰੀਆਂ ਲੈਸਾਂ ਗੂੰਦ ਨਾਲ ਲਾਈਆਂ, ਅਤੇ ਪਰ ਇਹ ਗੂੰਦ ਇੰਨੀ ਨਾ ਉਹ ਨਹੀਂ ਹੈਗੀ ਵਧੀਆ ਹੋਣ ਕਰਕੇ ਚਲੋ ਇੱਕ ਵਾਰੀ ਬਸ ਬੱਚੇ ਦਾ ਚਾਅ ਪੂਰਾ ਹੋ ਜੂ, ਬਾਅਦ 'ਚੋਂ ਆਪਾਂ ਦੇਖਾਂਗੇ ਇਹਨੂੰ। ਵੈਸੇ ਬੱਚੇ ਇੱਕ ਵਾਰ ਪਾਉਂਦੇ ਆ, ਦੂਜੀ ਵਾਰ ਪਤਾ ਨਹੀਂ ਪਾਉਣਾ ਇਹਨਾਂ ਨੇ, ਪਤਾ ਨਹੀਂ ਨਾ। ਅਤੇ ਚੱਲ ਫਿਰ ਵੀ ਜੇ ਸੁੱਕ ਕੇ ਠੀਕ ਹੋ ਗਿਆ, ਕੀ ਕਹਿਣਾ, ਫਿਰ ਵੀ ਪੈ ਜੂ, ਚਾਰ ਪੰਜ ਵਾਰੀ ਪੈ ਜਾਣਾ ਸੂਟ ਨੇ। ਲਓ ਜੀ, ਇੱਕ ਵਾਰ ਸੁੱਕ ਜੇ ਨਾ ਥੋੜ੍ਹਾ ਜਿਹਾ, ਫਿਰ ਤਾਂ ਮੈਂ ਉੱਪਰ ਦੀ ਮਸ਼ੀਨ ਘੁਮਾ ਦੂੰਗੀ ਇਹਦੇ ਸਾਰੇ, ਫਿਰ ਆਪਾਂ ਮਸ਼ੀਨ ਨਾਲ ਕਰ ਦਾਂਗੇ ਮੋਟੇ ਵੱਖੀਏ ਨਾਲ। ਇੱਕ ਵਾਰ ਥੋੜ੍ਹਾ ਜਿਹਾ ਡਿਜ਼ਾਈਨ ਸੁੱਕ ਕੇ ਵੀ ਚਲੋ ਕੱਪੜਾ ਚਿਪਕ ਜੂ ਡਿਜ਼ਾਈਨ ਹੈ ਨਾ, ਫਿਰ ਉਹ ਆਪਣਾ ਸੌਖਾ ਹੋ ਜੂਗਾ ਮਸ਼ੀਨ ਚਲਾਉਣਾ।
ਤੇ ਲਓ ਜੀ, ਆਹ ਦੇਖੋ, ਮੇਰੇ ਕੋਲ ਟਾਈਮ ਬਹੁਤ ਥੋੜ੍ਹਾ ਸੀ, ਇਹਨੇ ਸ਼ਾਮ ਨੂੰ ਪਾਉਣਾ ਸੀ ਤੀਆਂ ਤੇ, ਤੇ ਉਹਦੇ ਕਰਕੇ ਮੈਨੂੰ ਨਾ ਵਿਚਾਲੇ ਨਾਲ ਲੈਸ ਵੀ ਨੀ ਲਾਉਣ ਦਿੱਤੀ, ਸ਼ੀਸ਼ੇ ਰੱਖ ਤੇ। ਦੇਖੋ ਜੀ, ਤੁਸੀਂ ਦੱਸਿਓ ਜ਼ਰੂਰ ਵੀਡੀਓ 'ਚ ਵੀ ਸਾਡਾ ਡਿਜ਼ਾਈਨ ਵਧੀਆ ਲੱਗਿਆ ਤੁਹਾਨੂੰ, ਕਿੰਨਾ ਕੁ ਸਹੀ ਬਣਿਆ, ਕਿੰਨਾ ਕੁ ਨਹੀਂ। ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ, ਇਹਨਾਂ ਨੇ ਵੀਡੀਓ 'ਚ ਦੇਖੀ ਸੀ ਬੱਚਿਆਂ ਨੇ ਡਿਜ਼ਾਈਨ, ਪਰ ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਵੀ ਮੈਂ ਉਸ ਤਰ੍ਹਾਂ ਤਿਆਰ ਕਰਾਂ ਵੀ ਚਲੋ ਥੋੜ੍ਹਾ ਜਿਹਾ ਉੱਨੀ ਇੱਕੀ ਦਾ ਫਰਕ ਹੋਊਗਾ। ਮੈਂ ਐ ਨਹੀਂ ਕਹਿੰਦੀ ਵੀ ਮੈਂ ਪ੍ਰੋਪਰ ਤਿਆਰ ਕਰਿਆ, ਪਰ ਕੁਛ ਮੈਨੂੰ ਮਟੀਰੀਅਲ ਨਹੀਂ ਪੂਰਾ ਮਿਲਿਆ। ਇਹ ਘਰ ਵਿੱਚ ਹੀ ਮੇਰੇ ਸਮਾਨ ਬਚਿਆ ਪਿਆ ਸੀ। ਜਿਵੇਂ ਕਹਿ ਲਓ ਆਪਾਂ ਸੂਟ ਸਾਟ ਤਿਆਰ ਕਰਦੇ ਹਾਂ ਨਾ, ਹੁਣ ਕਈ ਹੁਣ ਜ਼ਿਆਦਾਤਰ ਸ਼ੀਸ਼ਿਆਂ ਵਾਲੇ ਸੂਟ ਸੀਗੇ ਜਿਹੜੇ ਤਿਆਰ ਕੀਤੇ ਆ ਮੈਂ। ਉਹ ਜਦੋਂ ਆਪਾਂ ਸਿਲਾਈ ਕਰਦੇ, ਜਿੱਥੇ ਜਿੱਥੇ ਆਪਾਂ ਮਸ਼ੀਨ ਨਾਲ ਸਿਲਾਈ ਲਾਉਣੀ ਹੁੰਦੀ ਆ, ਉੱਥੋਂ ਉੱਥੋਂ ਆਪਾਂ ਨੂੰ ਸ਼ੀਸ਼ੇ ਉਤਾਰਨੇ ਪੈਂਦੇ ਆ, ਅਤੇ ਬਾਕੀ ਕੁਛ ਸ਼ੀਸ਼ੇ ਆਪਣੇ ਆਪ ਵੀ ਉਤਰ ਜਾਂਦੇ ਆ, ਹੈ ਨਾ। ਅਤੇ ਬਸ ਉਹ ਇਸ ਤਰ੍ਹਾਂ ਮੇਰੇ ਬੱਚਿਆਂ ਨੂੰ ਆਦਤ ਆ, ਇਹ ਨਾ ਉਹ ਸਾਂਭ ਕੇ ਰੱਖ ਲੈਂਦੀਆਂ ਨੇ ਚੀਜ਼ਾਂ। ਬਾਕੀ ਲੈਸਾਂ ਤਾਂ ਅੱਜ ਕੱਲ੍ਹ ਬਚ ਹੀ ਜਾਂਦੀ, ਤੁਹਾਨੂੰ ਪਤਾ ਮੈਂ ਦੁਪੱਟਿਆਂ ਵਗੈਰਾ 'ਤੇ ਸਰਦੀਆਂ 'ਚੋਂ ਸੀਜ਼ਨ, ਵੈਸੇ ਗਰਮੀ ਸਰਦੀ ਸਿਲਾਈ ਦਾ ਕੰਮ ਤਾਂ ਚੱਲਦਾ ਹੀ ਰਹਿੰਦਾ, ਉਹਦੇ ਕਰਕੇ ਇੰਨੇ ਕੁ ਟੁਕੜੇ ਤਾਂ ਮੇਰੇ ਬਚਦੇ ਜਾਂਦੇ। ਜੇ ਮੈਂ ਆਪ ਵੀ ਲਿਆ ਕੇ ਕਿਸੇ ਦਾ ਸੂਟ ਤਿਆਰ ਕਰਦੀ ਹਾਂ ਤਾਂ ਫਿਰ ਮੈਂ ਵੱਧ ਹੀ ਲੈ ਆਉਂਦੀ ਹੁੰਦੀ ਹਾਂ, ਅਤੇ ਉਹਦੇ ਕਰਕੇ ਲੈਸ ਬਚਦੀ ਆ। ਇਹਨਾਂ ਨੇ ਪੇਂਟ ਲਿਆਂਦੇ ਕਲਰ, ਇਹ ਸਾਡੇ ਇੱਥੇ ਪਿੰਡੋਂ ਹੀ ਮਿਲ ਗਏ, ਅਤੇ ਚਲੋ ਇਹਦੀ ਆਪਾਂ ਨੂੰ ਇੰਨੀ ਜ਼ਰੂਰਤ ਨਹੀਂ ਬਣੀ। ਆਹ ਆਪਾਂ ਰੀਲ 'ਚੋਂ ਬਣਾ ਲਏ, ਇਹ ਆਪਾਂ ਪੀਂਘ ਦੇ ਨਾ ਸਾਈਡਾਂ 'ਤੇ ਲਾਵਾਂਗੇ। ਤੁਸੀਂ ਨਾ ਕਮੈਂਟ 'ਚ ਦੱਸਿਓ ਜ਼ਰੂਰ ਸਾਨੂੰ ਵੀ ਸਾਡਾ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿੰਨੀ ਕੁ ਇਹ 'ਚ ਕਮੀ ਪੇਸ਼ੀ ਆ। ਪਰ ਬੜਾ ਮੁਸ਼ਕਿਲ ਆ, ਮੈਂ ਤਿਆਰ ਤਾਂ ਕਰਤਾ। ਸੁਬਾਹ ਦੀ ਅੱਜ ਮੈਂ ਲੱਗੀ ਹੋਈ ਹਾਂ, ਸਵੇਰ ਦੀ। ਮੈਂ ਕਹਿੰਦੀ ਹਾਂ ਇਹਦਾ ਸੂਟ ਹੀ ਤਿਆਰ ਕੀਤਾ ਅੱਜ ਮੈਂ ਸਵੇਰ ਦੀ ਮੈਂ। ਅਤੇ ਪਹਿਲਾਂ ਮੈਂ ਪਲੇਨ ਸੂਟ ਤਿਆਰ ਕੀਤਾ, ਫਿਰ ਸੂਟ ਤਿਆਰ ਕੀਤਾ, ਫਿਰ ਹੁਣ ਸ਼ਾਮ ਨੂੰ ਮੈਨੂੰ ਇਹਦੇ ਡਿਜ਼ਾਈਨ ਦਾ ਸੀ ਅਤੇ ਕਹਿੰਦੀ ਪਾਉਣਾ ਹੀ ਪਾਉਣਾ ਮੈਂ ਤੀਆਂ 'ਤੇ। ਚਲੋ ਫਿਰ ਵੀ ਕਿਸੇ ਕਾਰਨ ਨਹੀਂ ਪਿਆ, ਮੈਂ ਕਿਹਾ ਚੱਲ ਕੋਈ ਨਾ ਕੱਲ੍ਹ ਨੂੰ ਪਾ ਲਈ, ਕੱਲ੍ਹ ਨੂੰ ਤੀਆਂ ਦਾ ਆਖਰੀ ਦਿਨ ਆ ਅਤੇ ਕੱਲ੍ਹ ਨੂੰ ਇਹ ਪਾ ਲਈ। ਅਤੇ ਤਾਂ ਕਰਕੇ ਫਿਰ ਰਾਤ ਥੋੜ੍ਹਾ ਜਿਹਾ ਰਹਿ ਗਿਆ ਸੀ, ਆਹ ਲਾਉਣ ਵਾਲੇ ਰਹਿ ਗਏ ਸੀ ਰਾਤ, ਫਿਰ ਹਨੇਰਾ ਹੋਣ ਕਰਕੇ ਮੈਂ ਚੱਕਤਾ। ਕੱਲ੍ਹ ਤਾਂ ਅਸੀਂ ਐਂ ਤੀਆਂ ਦੇਖ ਲਈਆਂ ਬੱਚਿਆਂ ਨੇ, ਹੁਣ ਅੱਜ ਸੀਗਾ ਲਾਸਟ ਦਿਨ। ਅੱਜ ਕਹਿੰਦੀ ਮੰਮੀ ਪਹਿਲਾਂ ਮੇਰਾ ਸੂਟ ਜਿਹੜਾ ਮਾੜਾ ਮੋਟਾ ਰਹਿੰਦਾ ਉਹ ਕੰਪਲੀਟ ਕਰੋ। ਅਤੇ ਚਲੋ ਪਹਿਲਾਂ ਮੈਂ ਅੱਜ ਮੈਂ ਕਿਹਾ ਸ਼ੁਰੂਆਤ ਹੀ ਕਰਦੀ ਹਾਂ ਵੀ ਪਹਿਲਾਂ ਜਿਹੜਾ ਰਹਿੰਦਾ ਮਾੜਾ ਜਿਹਾ ਆਪਣਾ ਸੂਟ 'ਤੇ ਥੋੜ੍ਹਾ ਬਹੁਤਾ ਕੰਮ ਉਹ ਪੂਰਾ ਕਰ ਦਈਏ, ਫਿਰ ਆਪਾਂ ਹੋਰ ਕੋਈ ਕੰਮ ਕਰਾਂਗੇ, ਨਹੀਂ ਇਹਨਾਂ ਨੇ ਮੇਰੀ ਜਾਨ ਖਾਈ ਜਾਣੀ ਆ। ਫਿਰ ਮੇਰਾ ਹੋਰ ਕੰਮ 'ਚ ਵੀ ਨਹੀਂ। ਵੈਸੇ ਅੱਜ ਵੀ ਮੈਂ ਹੋਰ ਕੀ ਕੰਮ ਕਰਨਾ, ਅੱਜ ਵੀ ਮੈਂ ਸੂਟ ਹੀ ਤਿਆਰ ਕਰਨਾ ਆਪਣੀ ਬੇਟੀ ਦਾ ਹੀ, ਦੂਸਰੀ ਦਾ, ਉਹ ਵੀ ਕਜੀਆ ਪਾਈ ਬੈਠੀ ਹੈ। ਮੈਂ ਇਹਨੂੰ ਬਣਾਤਾ, ਮੰਮੀ ਮੈਂ ਵੀ ਸੂਟ ਨਵਾਂ ਹੀ ਪਾਉਣਾ, ਮੈਨੂੰ ਵੀ ਬਣਾ ਕੇ ਦਿਓ। ਅਤੇ ਉਹਦਾ ਸੂਟ ਆਉਣਾ ਮੀਸ਼ੋ ਤੋਂ, ਹਾਲੇ ਆਇਆ ਨਹੀਂ, ਵੈਸੇ ਕਹਿ ਲਓ ਸ਼ੋਰ ਹੋ ਗਿਆ ਵੀ ਆ ਜਾਣਾ। ਅਤੇ ਫੋਨ ਆ ਗਿਆ ਸਾਨੂੰ ਉਹਨਾਂ ਦਾ ਵੀ ਰਾਏਕੋਟ ਆ ਗਿਆ, ਵੀ ਅਸੀਂ ਨਾ ਘੰਟੇ ਦੋ ਘੰਟੇ ਤੱਕ ਵੀ ਤੁਹਾਡੇ ਤੱਕ ਪਹੁੰਚ ਜੂਗਾ।
ਤੇ ਉਹਨਾਂ ਦਾ ਸਾਨੂੰ ਫੋਨ ਆਇਆ ਸੀ ਤੇ ਹੁਣ ਇਹਨੇ ਰੱਟ ਫੜੀ ਹੋਈ ਹੈ ਵੀ ਮੇਰਾ ਵੀ ਸੂਟ ਮੰਮੀ ਨਵਾਂ ਤਿਆਰ ਕਰਿਓ, ਮੈਂ ਵੀ ਉਹੀ ਪਾਉਣਾ। ਤੇ ਚਲੋ ਆਪਾਂ ਦੇਖਦੇ ਹਾਂ ਆਰਡਰ 'ਚੋਂ ਕਿੱਦਾਂ ਦਾ ਆਉਂਦਾ ਕੱਪੜਾ, ਤੇ ਫਿਰ ਉਸ ਸੂਟ ਉਹ ਵੀ ਆਪਾਂ ਸ਼ਾਮ ਨੂੰ ਤਿਆਰ ਕਰਨਾ। ਜਦੋਂ ਆ ਗਿਆ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇੱਧਰ ਕੋਈ ਸੋਹਣੇ ਲੱਗਦੇ।
ਹਲੇ ਆਇਆ ਨਹੀਂਗਾ, ਬਸ ਅੱਧੇ ਪੌਣੇ ਘੰਟੇ ਤੱਕ ਆ ਜਾਣਾ ਤੇ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿੱਦਾਂ ਦਾ ਆਉਂਦਾ ਸੂਟ ਮੀਸ਼ੋ ਤੋਂ। ਤੇ ਉਹ ਕਰਿਆ ਤਾਂ ਬੱਚਿਆਂ ਨੇ ਪਹਿਲਾਂ ਸੀ ਆਰਡਰ ਵੀ ਰੱਖੜੀਆਂ ਤੱਕ ਆ ਜਾਊਗਾ, ਪਰ ਉਹ ਉਹਨਾਂ ਨੇ ਚੱਕ ਕੇ ਅੱਗੇ ਮਾਰਿਆ ਹਨਾ, ਚਲੋ ਅੱਗੇ ਪਿੱਛੇ ਹੋ ਜਾਂਦਾ, ਚਲੋ ਕੋਈ ਗੱਲ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ, ਤੀਆਂ ਤੇ ਪਾ ਲਈ। ਤੇ ਆਹ ਥੋੜ੍ਹੀ ਜਿਹੀ ਲੈਸ ਮੈਂ ਉੱਪਰ ਪੀਂਘ ਬਣਾਈ ਸੀ ਨਾ, ਉਹ ਚੋਂ ਬਚ ਗਈ ਸੀ, ਪੀਂਘ ਡੰਡੀ ਬਣਾਈ ਸੀ। ਤੇ ਕਹਿੰਦੀ ਮੰਮੀ ਬਾਹਾਂ ਤੇ ਰੱਖ ਦਿਓ, ਤੇ ਚਲੋ ਮੈਂ ਕਿਹਾ ਥੋੜ੍ਹਾ ਜਿਹਾ ਟੋਟਾ ਹੈਗਾ ਬਾਹਾਂ ਤੇ ਰੱਖ ਦਿੰਦੇ ਹਾਂ ਆਪਾਂ। ਤੇ ਫਿਰ ਮੈਂ ਬਾਹਾਂ ਦੇੜੀਆਂ ਇੰਨੀਆਂ ਕੁ ਮੂਹਰੋਂ ਥੋੜ੍ਹੀਆਂ ਕੁ ਦੇੜ ਕੇ ਚਲੋ ਇਹ ਤਾਂ ਰੱਖੀ ਗਈ। ਚਲੋ ਜੀ, ਇਹ ਵੀ ਹੋ ਗਿਆ ਆਪਣਾ ਕੰਪਲੀਟ। ਤੇ ਆਪਾਂ ਤੁਹਾਨੂੰ ਸੂਟ ਦੀ ਪੂਰੀ ਲੁੱਕ ਦਿਖਾਵਾਂਗੇ, ਠੀਕ ਹੈ। ਵੀਡੀਓ ਤੇ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ ਵੀ ਸਾਡਾ ਬਣਿਆ ਹੋਇਆ ਸਿੰਪਲ ਜਿਹਾ ਸੂਟ ਤੁਹਾਨੂੰ ਕਿੱਦਾਂ ਦਾ ਲੱਗਦਾ। ਇਹ ਸੂਟ ਵੀ ਨਾ ਮੈਂ ਐਂ ਹੀ ਸਾਡੇ ਇੱਥੇ ਪਿੰਡ 'ਚ ਰੇਹੜੀ ਰੂੜੀ ਵਾਲੇ ਵੇਚਣ ਆ ਜਾਂਦੇ ਆ, ਇਹ ਉਹਨਾਂ ਤੋਂ ਹੀ ਮੈਂ ਦੋ ਸੂਟ ਪਲੇਨ ਇਹਨਾਂ ਨੂੰ ਲੈ ਕੇ ਦਿੱਤੇ ਸੀ। ਤੇ ਇੱਕ ਹੈਗਾ ਰਾਣੀ ਕਲਰ, ਇੱਕ ਹੈਗਾ ਸੀ ਵਾਈਟ ਕਲਰ। ਤੇ ਦੋਨਾਂ ਭੈਣਾਂ ਨੂੰ ਮੈਂ ਇੱਕੋ ਜਿਹੇ ਲੈ ਕੇ ਦਿੱਤੇ, ਦੋ ਦੋ ਸੌ ਰੁਪਏ ਦਾ ਮੈਨੂੰ ਕੱਪੜਾ ਮਿਲ ਗਿਆ ਸੀ। ਕੱਪੜਾ ਬਹੁਤ ਵਧੀਆ ਵੈਸੇ। ਲਓ ਜੀ, ਆਪਣਾ ਹੋ ਗਿਆ ਸੂਟ ਬਣ ਕੇ ਰੈਡੀ। ਆਏ ਨੇ ਦੁਪੱਟਾ ਮੈਚ ਕਰ ਲਿਆ ਇਹਦੇ ਨਾਲ, ਇਹ ਦੁਪੱਟੇ ਦੀ ਮੈਚਿੰਗ ਕਰਕੇ ਇਹਨੇ ਮੇਰੇ ਤੋਂ ਡਿਜ਼ਾਈਨ ਤਿਆਰ ਕਰਵਾ ਲਿਆ। ਤੇ ਲਓ ਜੀ, ਆ ਗਈ ਪਾ ਕੇ ਮੈਡਮ, ਦੇਖੋ ਤੇ ਦੱਸੋ ਕਿੱਦਾਂ ਦਾ ਲੱਗਦਾ ਸੂਟ।
ਹੋ ਜਾ ਤੂੰ ਇੱਧਰ ਨੂੰ।
ਬਹੁਤ ਕੋਸ਼ਿਸ਼ ਕੀਤੀ ਆ ਵੀ ਪ੍ਰੋਪਰ ਬਣਾ ਸਕਾਂ, ਪਰ ਫਿਰ ਵੀ ਕਿਤੇ ਨਾ ਕਿਤੇ ਕਮੀ ਪੇਸ਼ੀ ਰਹਿ ਹੀ ਜਾਂਦੀ ਹੈ ਨਾ। ਬਾਕੀ ਤੁਸੀਂ ਕਮੈਂਟ 'ਚ ਦੱਸਿਓ ਵੀ ਕਿੱਦਾਂ ਦਾ ਬਣਿਆ। ਕਹਿੰਦੇ ਹੁੰਦੇ ਆ ਜੇ ਤੁਸੀਂ ਦੱਸੋਗੇ ਫਿਰ ਵੱਧ ਪਤਾ ਲੱਗਦਾ ਹੈ ਨਾ, ਬੱਚਿਆਂ ਨੂੰ ਤਾਂ ਕਹਿ ਦੇਣਾ ਮੰਮੀ ਠੀਕ ਹੈ ਵਧੀਆ, ਬਸ ਇਹਨਾਂ ਨੂੰ ਤਾਂ ਤਿਆਰ ਹੋ ਗਿਆ, ਇਹਨਾਂ ਨੇ ਪਾ ਹੀ ਲੈਣਾ।